ਮੇਰੇ ਦਾਦੀ ਜੀ ਨੇ, ਮੈਂ ਕਈ ਵਾਰੀ ਸਾਡੇ ਉੱਥੇ ਗੁਆਂਢ 'ਚ ਮੁੰਡੇ ਤਬਲਾ ਪਲੇ ਕਰਦੇ ਸੀ ਗੁਰਦੁਆਰਾ ਸਾਹਿਬ 'ਚ, ਮੈਂ ਜਦੋਂ ਉੱਥੇ ਕਦੇ ਚੱਲ ਜਾਣਾ ਤਾਂ ਉਹਨਾਂ ਨੇ ਮੈਨੂੰ ਝਿੜਕ ਕੇ ਵਾਪਸ ਸੱਦ ਲੈਣਾ।
ਜੀ
ਮੈਂ ਹੁਣ ਜਿਹੜਾ ਤਬਲਾ ਜਾਂ ਹਾਰਮੋਨੀਅਮ ਸਾਡੇ ਰਾਮ ਸਿੰਘ ਜੀ ਸੀਗੇ, ਇਕਬਾਲ ਸਿੰਘ ਹੁਣੀ ਗੋਰਾ ਉਹਨਾਂ ਨੂੰ ਕਹਿੰਦੇ ਆ, ਉਹਨਾਂ ਤੋਂ ਸਿੱਖਿਆ ਇਨੀਸ਼ੀਅਲੀ ਬਈ ਕਿਵੇਂ ਕਿਹੜੇ ਸੁਰ ਹੁੰਦੇ ਆ, ਕਿਵੇਂ ਹਨਾ।
ਜੀ
ਤੇ ਇਹ ਹੁੰਦਾ ਹੈ ਹਰਦੀਪ ਭਾਜੀ ਕਿ ਜਿਹੜਾ ਇੱਕ Music ਹੈ ਨਾ ਉਹ ਜਾਂ ਆਵਾਜ਼ ਹੈ ਜਿਹੜੀ, ਉਹ ਰੱਬ ਵੱਲੋਂ ਹੀ ਤੁਹਾਨੂੰ ਦਿੱਤੀ ਹੁੰਦੀ ਹੈ।
ਬਿਲਕੁਲ।
ਆਪਾਂ ਤਾਂ ਅੱਗੇ ਉਹਨੂੰ ਰਿਆਜ਼ ਕਰਕੇ ਜਾਂ ਸਿੱਖ ਕੇ, ਰਾਗ ਸਿੱਖ ਕੇ ਜਾਂ Music ਦੀ ਤਾਲੀਮ ਜਿਹੜੀ ਲੈ ਕੇ ਉਹ ਉਹਨੂੰ ਥੋੜਾ ਸ਼ਾਰਪ ਕਰ ਲੈਂਦੇ।
ਚਲੋ ਇੱਕ ਆਪਾਂ ਗੱਲ ਕਰਦੇ ਸੀ Rangla Hassa, ਤੁਹਾਡਾ ਗੀਤ ਬੜਾ ਮਕਬੂਲ ਹੋਇਆ ਸੀਗਾ ਇਹ।
ਜੀ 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 ਜੀ
ਸੋ ਥੋੜਾ ਜਿਹਾ ਆਪਾਂ ਆਪਣੇ ਦਰਸ਼ਕਾਂ ਨੂੰ ਜਰਾ ਸਾਂਝਾ ਕਰੀਏ ਇਹ ਗੀਤ ਇੱਕ ਵਾਰ।
ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ, ਬੁੱਲੀਆਂ ਦਾ ਸੁਰਖ ਦੰਦਾਸਾ ਸਾਨੂੰ ਲੁੱਟ ਕੇ ਲੈ ਗਿਆ, ਜਾਦੂ ਕਰਕੇ ਲੈ ਗਿਆ ਤੇਰਾ ਚਿਹਰਾ ਨੀ, ਖੰਨੇ ਵਾਲਾ ਦਵਿੰਦਰ ਹੋ ਗਿਆ ਤੇਰਾ ਨੀ, ਹੱਥ ਫੜਨਾ ਪੈ ਗਿਆ ਕਾਸਾ ਸਾਨੂੰ ਲੁੱਟ ਕੇ ਲੈ ਗਿਆ, ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ। ਯੂਨੀਵਰਸਲ ਐਮ ਟੀ ਵੀ, ਵੀ ਚੈਨਲ, ਮਤਲਬ ਕੋਈ ਚੈਨਲ ਇਹੋ ਜਿਹਾ ਛੱਡਿਆ ਨਹੀਂ ਜਿੱਥੇ ਉਹ ਗਾਣਾ ਚਲਾਇਆ। ਮੇਰੇ ਨਾਲ ਦੱਸ ਕਾਹਤੋਂ ਲਾਵਾਂ ਲਈਆਂ ਤੂੰ, ਲਾਵਾਂ ਲਈਆਂ ਤੂੰ, ਜੇ ਏਦਾਂ ਦਾ ਸੀ ਰਹਿਣਾ ਬਣ ਕੇ। ਮੇਰੇ ਨਾਲ ਦੱਸ ਕਾਹਤੋਂ ਲਾਵਾਂ ਲਈਆਂ ਤੂੰ, ਵੇ ਲਾਵਾਂ ਲਈਆਂ ਤੂੰ, ਜੇ ਏਦਾਂ ਦਾ ਸੀ ਰਹਿਣਾ ਬਣ ਕੇ। ਬਹੁਤ ਪਸੰਦ ਆਉਣਗੇ ਸਾਰੇ ਗੀਤ, ਆਪਾਂ ਬਹੁਤ ਮਿਹਨਤ ਕੀਤੀ ਆ ਪੂਰੀ ਟੀਮ ਨੇ, ਪਰ ਮੈਨੂੰ ਲੱਗਦਾ ਵੀ ਮਿਹਨਤ ਕਰੇ, ਜਿੰਨੀ ਮਿਹਨਤ ਕਰ ਸਕੇ ਦੱਬ ਕੇ ਮਿਹਨਤ ਕਰੇ ਔਰ ਉਹਦਾ ਫਲ ਜ਼ਰੂਰ ਮਿਲਦਾ।
ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਹਰਦੀਪ ਸਿੰਘ ਢੀਂਡਸਾ। ਸੋ ਪੰਜਾਬੀ ਗਾਇਕੀ ਦੇ ਵਿੱਚ, ਪੰਜਾਬੀ ਸੰਗੀਤ ਦੇ ਵਿੱਚ ਬਹੁਤ ਸਾਰੇ ਨਾਵਾਂ ਦੀ ਜਿਹੜੀ ਚਰਚਾ ਅਕਸਰ ਹੁੰਦੀ ਰਹਿੰਦੀ ਹੈ। ਸੋ ਅੱਜ ਇੱਕ ਨਵੇਂ ਹਸਤਾਖਰ ਜਿਹੜੇ ਹੈ ਉਹਨਾਂ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਸੋ ਮੇਰੀ ਮੁਰਾਦ ਹੈ Yugraj ਜੀ ਤੋਂ। ਸੋ Yugraj ਜੀ ਆਪਣੇ ਸਮੇਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਦੋ ਹਜ਼ਾਰ ਪੰਜ ਦੀ, ਤਾਂ ਉਹਨਾਂ ਦੇ ਬਹੁਤ ਹੀ ਮਕਬੂਲ ਗੀਤ ਜਿਹੜੇ ਹੈ ਤੁਸੀਂ ਸੁਣੇ ਹੋਣਗੇ ਜ਼ਰੂਰ। Rangla Hassa ਦੇ ਨਾਲ ਉਹ ਆਪਣੀ ਕੈਸਟ ਦੇ ਵਿੱਚ, ਆਪਣੇ ਸੰਗੀਤ ਦੇ ਵਿੱਚ ਸਾਡੀ ਇਸ ਸੰਗੀਤਕ ਦੁਨੀਆ ਦੇ ਵਿੱਚ ਛਾਏ ਸਨ। ਸੋ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਕਹਿੰਦਾ Yugraj ਜੀ ਨੂੰ। ਸੋ Ajit WebTV 'ਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਹਰਦੀਪ ਜੀ। Thank you, thank you Hardeep ji. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਸਰੋਤਿਆਂ ਨੂੰ ਤੇ Ajit WebTV ਤੇ ਤੁਸੀਂ ਲੈ ਕੇ ਆਏ ਹੋ, thank you ਤੁਹਾਡਾ ਬਹੁਤ ਬਹੁਤ।
ਸੋ ਆਓ ਆਪਾਂ ਇੱਕ ਛੋਟੀ ਜਿਹੀ ਮੁਲਾਕਾਤ ਕਰਦੇ ਹਾਂ Yugraj ਜੀ ਦੇ ਨਾਲ। ਸੋ Yugraj ਜੀ, ਸੰਗੀਤਕ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਇੰਟਰੋਡਕਸ਼ਨ ਕਰ ਲਈਏ ਤੁਹਾਡੇ ਜੀਵਨ ਬਾਰੇ ਤੇ ਕਿਸ ਤਰ੍ਹਾਂ ਤੁਸੀਂ ਇਸ ਸੰਗੀਤ ਦੇ ਜਗਤ ਦੇ ਵਿੱਚ ਆਪਣਾ ਪੈਰ ਧਰਿਆ।
ਜੀ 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 ਮੈਂ ਜੀ ਅਹ, ਸੰਗੀਤ ਨਾਲ ਤਾਂ ਮੇਰਾ ਨਾਤਾ ਛੋਟੇ ਹੁੰਦਿਆਂ ਤੋਂ ਸੀਗਾ। ਬਹੁਤ ਬਚਪਨ ਤੋਂ ਮੈਂ ਅਹ, ਬਹੁਤ ਕੋਸ਼ਿਸ਼ ਕਰਦਾ ਹੁੰਦਾ ਸੀ Music ਸਿੱਖਣ ਦੀ, ਪਰ ਉਹਨਾਂ ਟਾਈਮਾਂ ਦੇ ਵਿੱਚ ਕੀ ਸੀਗਾ ਕਿ Music ਨੂੰ ਬਾਹਲਾ ਪ੍ਰਮੋਟ ਨਹੀਂ ਸੀ ਕਰਦੇ ਪੇਰੈਂਟਸ।
ਜੀ ਜੀ
ਤੇ Music ਨਾ ਸਿੱਖ ਹੋਣਾ, ਪ੍ਰੋਫੈਸ਼ਨਲੀ ਕਹਿ ਲਓ Music ਐਜ਼ ਅ ਸਬਜੈਕਟ ਨਹੀਂ ਲਿਆ ਗਿਆ ਕਾਲਜ ਸਕੂਲ ਦੇ ਵਿੱਚ, ਪਰ ਬਚਪਨ ਤੋਂ ਸੁਣਦੇ ਰਹਿਣਾ ਮਾਣਕ ਸਾਹਿਬ ਹੁਣਾਂ ਨੂੰ, ਸੁਰਿੰਦਰ ਸ਼ਿੰਦਾ ਹੁਣਾਂ ਨੂੰ, ਗੁਰਦਾਸ ਮਾਨ ਸਾਹਿਬ ਹੁਣਾਂ ਨੂੰ। ਉਹ ਸੁਣਦੇ ਸੁਣਦੇ ਕਮਰਾ ਬੰਦ ਕਰਕੇ ਗਾਈ ਜਾਣਾ। ਉੱਥੋਂ ਮੈਨੂੰ ਲੱਗਦਾ ਵੀ ਕਿਤੋਂ।
ਮਨ ਦੇ ਅੰਦਰ ਇੱਕ ਸ਼ੌਕ ਸੀ ਵੀ ਮੈਂ ਗਾਣਾ ਹੈ, ਪਰ ਕਈ ਵਾਰ ਕਿਉਂਕਿ ਉਸ ਸਮੇਂ 'ਚ ਆਪਾਂ ਦੇਖਦੇ ਹਾਂ ਕਿ ਪਰਿਵਾਰ ਦੇ ਵਿੱਚ ਵੀ ਜਿਹੜਾ ਇਹਨੂੰ ਚੰਗਾ ਨਹੀਂ ਸੀ ਸਮਝਦੇ ਕਿ ਵੀ ਲੜਕੇ ਆਪਣਾ ਜਿਹੜਾ ਬੱਚਾ ਹੈ ਉਹਨੂੰ ਕਿਸੇ ਹੋਰ ਲਾਈਨ 'ਚ ਪਾਈਏ।
ਹਾਂਜੀ ਹਾਂਜੀ ਜੀ ਜੀ ਨਹੀਂ ਹੋਰ ਹਾਂਜੀ
ਸੋ ਪ੍ਰੋਫੈਸ਼ਨਲ ਵੱਲ ਨਹੀਂ ਚੱਲਦੇ ਸੀ ਪੇਰੈਂਟਸ।
ਨਹੀਂ ਚੱਲਦੇ ਸੀ ਉਦੋਂ, ਨਹੀਂ ਸੀ ਚੱਲਦੇ ਜੀ ਉਦੋਂ। ਮੈਨੂੰ ਯਾਦ ਹੈ ਮੇਰੇ ਦਾਦੀ ਜੀ ਨੇ, ਮੈਂ ਕਈ ਵਾਰੀ ਸਾਡੇ ਉੱਥੇ ਗੁਆਂਢ 'ਚ ਮੁੰਡੇ ਤਬਲਾ ਪਲੇ ਕਰਦੇ ਸੀ ਗੁਰਦੁਆਰਾ ਸਾਹਿਬ 'ਚ, ਮੈਂ ਜਦੋਂ ਉੱਥੇ ਕਦੇ ਚੱਲ ਜਾਣਾ ਤਾਂ ਉਹਨਾਂ ਨੇ ਮੈਨੂੰ ਝਿੜਕ ਕੇ ਵਾਪਸ ਸੱਦ ਲੈਣਾ।
ਜੀ ਜੀ
ਮੈਂ ਹੁਣ ਜਿਹੜਾ ਤਬਲਾ ਜਾਂ ਹਾਰਮੋਨੀਅਮ ਸਾਡੇ ਰਾਮ ਸਿੰਘ ਜੀ ਸੀਗੇ, ਇਕਬਾਲ ਸਿੰਘ ਹੁਣੀ, ਗੋਰਾ ਉਹਨਾਂ ਨੂੰ ਕਹਿੰਦੇ ਆ, ਉਹਨਾਂ ਤੋਂ ਸਿੱਖਿਆ ਇਨੀਸ਼ੀਅਲੀ ਬਈ ਕਿਵੇਂ ਕਿਹੜੇ ਸੁਰ ਹੁੰਦੇ ਆ ਕਿਵੇਂ, ਹਨਾ।
ਜੀ
ਤੇ ਉੱਦਾਂ ਸ਼ੁਰੂਆਤ ਕੀਤੀ ਸੀ। ਪਰ ਉਹ ਇੱਕ ਇਹ ਹੁੰਦਾ ਹੈ ਹਰਦੀਪ ਭਾਜੀ ਕਿ ਜਿਹੜਾ ਇੱਕ Music ਹੈ ਨਾ ਉਹ, ਜਾਂ ਆਵਾਜ਼ ਹੈ ਜਿਹੜੀ, ਉਹ ਰੱਬ ਵੱਲੋਂ ਹੀ ਤੁਹਾਨੂੰ ਦਿੱਤੀ ਹੁੰਦੀ ਹੈ।
ਜੀ ਬਿਲਕੁਲ
ਆਪਾਂ ਤਾਂ ਅੱਗੇ ਉਹਨੂੰ ਰਿਆਜ਼ ਕਰਕੇ ਜਾਂ ਸਿੱਖ ਕੇ, ਰਾਗ ਸਿੱਖ ਕੇ ਜਾਂ Music ਦੀ ਤਾਲੀਮ ਜਿਹੜੀ ਲੈ ਕੇ ਉਹ ਉਹਨੂੰ ਥੋੜਾ ਸ਼ਾਰਪ ਕਰ ਲੈਂਦੇ ਹਾਂ।
ਜੀ।
ਤੇ ਉਹ ਰੱਬੀ ਦੇਣ ਸੀਗੀ, ਮਾੜਾ ਮੋਟਾ ਉਹਦੇ ਨਾਲ ਆਪਣਾ <laughs> ਸ਼ੌਕ ਪੂਰਾ ਕਰੀ ਜਾਂਦੇ।
ਸੋ ਤੁਸੀਂ ਹਾਂ ਇਹ ਵੀ ਦੇਖਿਆ ਵੀ ਜਿਵੇਂ ਸ਼ੁਰੂਆਤ ਜਿਹੜੀ ਸੀ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ, ਉਹ ਤੇ ਬਾਅਦ ਤੁਹਾਡਾ ਮਨ ਜਿਹੜਾ ਬਦਲ ਗਿਆ, ਵਿਦੇਸ਼ 'ਚ ਜਾਣ ਦੀ ਗੱਲ ਹੋ ਗਈ, ਉੱਥੇ ਜਾ ਕੇ ਵੀ ਤੁਸੀਂ ਮਤਲਬ Punjab ਦੀ ਮਿੱਟੀ ਦੇ ਨਾਲ, Punjab ਦੇ ਕਲਚਰ ਨਾਲ, Punjab ਦੇ ਸੰਗੀਤ ਨਾਲ ਜੁੜੇ ਰਹੇ।
ਜੀ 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 ਜੀ
ਸੋ ਥੋੜਾ ਜਿਹਾ ਉਹ ਵੀ ਦੱਸੋ ਵੀ ਕਿਸ ਤਰ੍ਹਾਂ ਇਹ ਸਬੱਬ ਬਣਿਆ ਬਾਹਰ ਜਾਣ ਦਾ, ਕਿਹੜੇ ਕਿਹੜੇ ਦੇਸ਼ 'ਚ ਤੁਸੀਂ ਗਏ?
ਮੈਂ ਇਸ ਵੇਲੇ ਤਾਂ ਮੈਂ ਕੈਨੇਡਾ 'ਚ ਹਾਂ ਜੀ, ਤੇ ਸਾਰੀ ਫੈਮਿਲੀ ਉਧਰ ਯੂ ਐਸ ਏ ਕੈਲੀਫੋਰਨੀਆ 'ਚ ਹੈਗੀ ਹੈ।
ਜੀ
ਮੇਰੇ ਚਾਚਾ ਜੀ ਸਰਦਾਰ ਅਜਮੇਰ ਸਿੰਘ ਹੁਣੀ, ਤੇ ਬਾਕੀ ਮੇਰੇ ਫਾਦਰ ਸਾਹਿਬ ਭਾ ਦਰਸ਼ਨ ਸਿੰਘ ਹੁਣੀ, ਮੇਰੇ ਗ੍ਰੈਂਡਫਾਦਰ ਭਾ ਪਿਆਰਾ ਸਿੰਘ, ਸਰਦਾਰ ਸ਼ਿੰਗਾਰਾ ਸਿੰਘ ਹੁਣੀ, ਉਹ ਇੱਥੇ ਟਰੱਕਿੰਗ ਦਾ, ਟਰਾਂਸਪੋਰਟ ਦਾ ਸਾਡਾ ਪੁਰਾਣਾ ਕਾਰੋਬਾਰ ਸੀਗਾ, ਉਹ ਇੱਥੇ ਰਹਿੰਦੇ ਹੁੰਦੇ ਸੀ।
ਜੀ ਜੀ
ਤੇ ਸਾਡੇ ਵੇਲੇ ਬਾਹਰ ਜਾਣ ਦਾ ਸਬੱਬ ਇੱਕ ਕਹਿ ਲਓ ਵੀ ਨਾ, ਉਦੋਂ ਜਿਵੇਂ ਅੱਜ ਦਾ ਦੌਰ ਹੈ, ਉਦੋਂ ਦੌਰ ਇਹ ਸੀਗਾ ਵੀ ਜਿਹੜਾ ਕੋਈ ਬਾਹਰ ਜਾਣ ਨੂੰ ਨਾ ਜਿਵੇਂ ਆਪਣੀ ਆਪਣੀ ਟੌਰ ਸਮਝਦੇ ਸੀ ਵੀ ਮੈਂ ਤੇ ਜੀ ਚੱਲਿਆ ਜੀ ਇੰਗਲੈਂਡ ਚੱਲ ਗਿਆ, ਮੈਂ ਮੈਂ ਆਸਟ੍ਰੇਲੀਆ ਚੱਲ ਗਿਆ।
ਜੀ ਬਿਲਕੁਲ ਬਾਹਰ ਚੱਲੇ
ਤੇ ਪਰ ਜਿਹੜਾ ਉਹਦਾ ਇੰਪੈਕਟ, ਆਪਾਂ ਹੋਰ ਅੱਗੇ ਗੱਲਾਂ ਕਰਾਂਗੇ, ਜਿਹੜਾ ਬਾਹਰ ਜਾਣ ਦਾ ਇੰਪੈਕਟ ਤੁਹਾਡੇ ਤੁਹਾਨੂੰ ਵੀਹ ਸਾਲ ਬਾਅਦ ਪਤਾ ਲੱਗਦਾ ਵੀ ਤੁਸੀਂ ਕੀ ਗਵਾਇਆ,
ਜੀ।
ਉਹ ਜਵਾਨੀ ਵੇਲੇ ਨਹੀਂ ਸਮਝ ਲੱਗਦੀ।
ਚਲੋ ਇੱਕ ਆਪਾਂ ਗੱਲ ਕਰਦੇ ਸੀ Rangla Hassa, ਤੁਹਾਡਾ ਗੀਤ ਬੜਾ ਮਕਬੂਲ ਹੋਇਆ ਸੀਗਾ ਇਹ।
ਜੀ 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 ਜੀ
ਸੋ ਥੋੜਾ ਜਿਹਾ ਆਪਾਂ ਆਪਣੇ ਦਰਸ਼ਕਾਂ ਨੂੰ ਜਰਾ ਸਾਂਝਾ ਕਰੀਏ ਇਹ ਗੀਤ ਇੱਕ ਵਾਰ ਥੋੜਾ ਹੋ ਜੇ।
ਜੀ ਜੀ ਹਾਂਜੀ, ਉਹਦੇ ਉਹ ਦਵਿੰਦਰ ਭਾਜੀ ਦਾ ਗਾਣਾ ਲਿਖਿਆ ਸੀ, ਦਵਿੰਦਰ ਖੰਨੇ ਵਾਲੇ, ਬਹੁਤ ਹੀ ਉਸ ਟਾਈਮ ਦੇ ਵੱਡੇ, ਹੁਣ ਵੀ ਅੱਜ ਵੀ ਉਹਨਾਂ ਦਾ ਨਾਮ ਬਹੁਤ ਹੈਗਾ
ਜੀ ਬਿਲਕੁਲ, ਉਹਨਾਂ ਦੇ ਬਹੁਤ ਸਾਰੇ ਨਾਮੀ ਕਲਾਕਾਰਾਂ ਨੇ ਗੀਤ ਗਾਏ ਆ।
ਨਾਮੀ। ਹਾਂਜੀ ਹਾਂਜੀ, ਮਨਮੋਹਨ ਭਾਜੀ, ਕਮਲ ਹੀਰ ਹੋਣੀ, ਉਹਨਾਂ ਨੇ ਸਭ ਨੇ, ਹਰਭਜਨ ਮਾਨ ਭਾਜੀ, ਚਿੱਠੀ ਨੀ ਚਿੱਠੀ ਹੈ, ਬਹੁਤ ਵਧੀਆ।
ਬਿਲਕੁਲ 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 ਬਿਲਕੁਲ
ਉਹਨਾਂ ਦਾ ਮੇਰਾ ਇੱਕ ਡ੍ਰੀਮ ਸੀਗਾ ਕਿ ਮੈਂ, ਇੱਕ ਮੇਰਾ ਕਲਾਸਮੇਟ ਸੀ ਖੰਨੇ ਤੋਂ, ਤੇ ਦਵਿੰਦਰ ਭਾਜੀ ਦੇ ਵੱਡੇ ਭਰਾ ਉਹਨਾਂ ਦੇ ਫਰੈਂਡ ਸੀਗੇ, ਉਹਨਾਂ ਦੇ ਬੜੇ ਮਤਲਬ ਉਹਨਾਂ ਨੇ, ਮੈਂ ਥੋੜੀ ਜਿਹੀ ਸਟੋਰੀ ਦੱਸਦਾ ਕਿ ਰੰਗਲੇ ਹਾਸੇ ਦਾ ਸਬੱਬ ਕਿਵੇਂ ਬਣਿਆ।
ਜੀ ਜੀ ਜੀ
ਤੇ ਮੈਂ ਯੰਗ ਸੀਗਾ, ਉੱਨੀ ਵੀਹ ਸਾਲ ਦੀ ਏਜ ਸੀ, ਤਾਂ ਮੈਂ ਆਖਿਆ ਵੀ ਬੜੇ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਨਾ ਚੰਡੀਗੜ੍ਹ ਭਾਜੀ ਮਿਲੇ, ਦਵਿੰਦਰ ਭਾਜੀ, ਉਹ ਆਪਣੀ ਕਾਰ ਸੀਗੇ, ਕਹਿੰਦੇ ਵੀ ਮੈਨੂੰ ਬੁਲਾਇਆ ਤੇ ਕਹਿੰਦੇ ਆਹ ਲੈ ਆਪਣਾ ਗਾਣਾ, ਹਨਾ।
ਜੀ ਜੀ ਜੀ
ਤੇ ਮੈਂ ਨਾ ਉਹ ਜਿਵੇਂ ਨਾ ਉਹਨਾਂ ਨੇ ਗੱਡੀ 'ਚ ਬੈਠੇ ਲਿਖਿਆ ਸੀ, ਤੇ ਉਹ ਮੈਂ ਜਦੋਂ ਗਾਣਾ ਪੁੱਠਾ ਸਿੱਧਾ ਕੀਤਾ ਤਾਂ ਮੈਂ ਪਹਿਲਾਂ ਤਾਂ ਮੈਂ ਸਮਝ ਨਹੀਂ ਆਈ ਵੀ ਸਥਾਈ ਕਿਹੜੀ ਆ, ਅੰਤਰੇ ਕਿਹੜੇ ਆ। ਤੇ ਉਹ ਮੈਂ ਜੋੜ ਕੇ ਮੈਂ ਪੜ੍ਹਿਆ, ਮੈਂ ਕਿਹਾ ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ।
ਠੀਕ ਹੈ,
ਮੈਂ ਕਿਹਾ ਯਾਰ, ਮੈਂ ਕਿਹਾ ਯਾਰ ਮੈਂ ਕਿਉਂਕਿ ਹਰ ਤੁਹਾਨੂੰ ਆਪਣੇ ਦਿਮਾਗ 'ਚ ਇੱਕ ਇਹ ਮੌਕਾ ਨਹੀਂ ਮਿਲਿਆ। ਅੱਜ ਤਾਂ ਰਾਈਟਰ ਤੁਸੀਂ ਚੂਜ਼ ਕਰ ਸਕਦੇ ਹੋ, ਸੌ ਗਾਣਾ ਆਉਂਦਾ ਉਹਦੇ 'ਚੋਂ ਤੁਸੀਂ ਇੱਕ ਜਾਂ ਦੋ
ਬਿਲਕੁਲ ਇੱਕ ਲੱਭ ਸਕਦੇ, ਉਦੋਂ ਤਾਂ ਗਾਣੇ ਹੀ ਲਿਮਟਿਡ ਸੀ।
ਲਿਮਿਟਿਡ ਸੀ। ਹਾਂਜੀ, ਉਹਨਾਂ ਨੇ ਇੱਕ ਮੈਂ ਆਇਆ, ਮੈਂ ਕਿਹਾ ਯਾਰ ਹੁਣ ਇਹ ਦਵਿੰਦਰ ਖੰਨੇ ਵਾਲੇ ਦਾ ਗੀਤ ਹੈ, ਮੈਂ ਕਿਹਾ ਤੂੰ ਇਹਨੂੰ ਹੀ ਕਰ, ਇਹਦੇ ਤੇ ਹੀ ਪ੍ਰੈਕਟਿਸ ਕਰ।
ਠੀਕ ਹੈ
ਫਿਰ ਮੈਂ ਜਦੋਂ ਇੰਗਲੈਂਡ ਵਾਪਸ ਚਲ ਗਿਆ, ਮੈਂ ਕੰਮ ਤੋਂ ਬੈਕ ਐਂਡ ਫੋਰਥ ਆਉਂਦੇ ਜਾਂਦੇ ਉਹਦੀ ਤਿਆਰੀ, ਪੰਜ ਮਿੰਟ ਲੱਗੇ ਸੀ ਮੈਨੂੰ ਉਹ ਗਾਣਾ ਡੱਬ ਕਰਨ ਨੂੰ।
ਜੀ ਜੀ
ਤੇ ਮੁੰਡਾ ਰਤਨ ਸੀਗਾ, ਉਹਨੇ ਇਹਦਾ Music ਕੀਤਾ ਉੱਥੇ, ਤੇ ਬਿਲਕੁਲ ਬ੍ਰੈਂਡ ਨਿਊ ਤੇਜਵੰਤ ਕਿੱਟੂ ਭਾਜੀ ਦਾ ਸ਼ਾਗਿਰਦ ਸੀ ਮੁੰਡਾ ਉਹ, ਜਿਹਨੇ Music ਕੀਤਾ ਸੀ ਉਹ, ਤੇ ਕੰਪੋਜ਼ ਮੈਂ ਕੀਤਾ ਸੀ।
ਜੀ ਜੀ
ਮੈਂ ਵੀ ਬਸ ਤੁਰੇ ਜਾਂਦੇ ਉਹਦੇ ਮੈਂ ਤੁਹਾਨੂੰ ਬੋਲ ਸੁਣਾਉਂਦਾ, ਕਹਿੰਦਾ
ਜੀ ਬਿਲਕੁਲ।
ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ, ਬੁੱਲੀਆਂ ਦਾ ਸੁਰਖ ਦੰਦਾਸਾ ਸਾਨੂੰ ਲੁੱਟ ਕੇ ਲੈ ਗਿਆ, ਜਾਦੂ ਕਰਕੇ ਲੈ ਗਿਆ ਤੇਰਾ ਚਿਹਰਾ ਨੀ, ਚਿਹਰਾ ਨੀ, ਖੰਨੇ ਵਾਲਾ ਦਵਿੰਦਰ ਹੋ ਗਿਆ ਤੇਰਾ ਨੀ, ਹੱਥ ਫੜਨਾ ਪੈ ਗਿਆ ਕਾਸਾ ਸਾਨੂੰ ਲੁੱਟ ਕੇ ਲੈ ਗਿਆ, ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ।
ਸੋ ਬਹੁਤ ਲੋਕਾਂ ਨੇ ਉਸ ਵੇਲੇ ਇਹਨੂੰ ਬੜਾ ਪਿਆਰ ਦਿੱਤਾ ਤੁਹਾਡੇ ਇਸ ਗੀਤ ਨੂੰ, ਸੋ ਬੜੀ ਚਰਚਾ ਦੇ ਵਿੱਚ ਵੀ ਰਿਹਾ।
ਜੀ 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 ਜੀ
ਸੋ ਹੋਰ ਕਿਹੜੇ ਕਿਹੜੇ ਤੁਹਾਡੇ ਗੀਤ ਜਿਹੜੇ ਸੀ ਤੁਸੀਂ ਸਮਝਦੇ ਕਿ ਬੜੇ ਮਕਬੂਲ ਹੋਏ ਆ ਔਰ ਤੁਹਾਨੂੰ ਉਹਨਾਂ ਤੇ ਪ੍ਰਾਊਡ ਫੀਲ ਹੋ ਰਿਹਾ?
ਅਹ ਸਭ ਤੋਂ ਪਹਿਲਾਂ ਤਾਂ ਇਹ ਇਹ ਗੀਤ ਨੇ ਮੇਰੀ ਹਰਦੀਪਾ ਜੀ ਇੱਕ ਸ਼ਾਨ ਬਣਾਈ ਹੈ।
ਪਹਿਚਾਣ ਬਣਾ। ਬਿਲਕੁਲ
ਅੱਜ ਵੀ ਕਿੰਨਾ ਹੀ ਸਮਾਂ ਬੀਤ ਗਿਆ, ਜੇ ਕਿਸੇ ਨੂੰ ਦੱਸਦੇ ਆ ਤਾਂ ਉਸ ਉਸ ਵੇਲੇ ਜਿਹੜੇ ਸੱਤ ਅੱਠ ਸਾਲ ਦਾ ਬੱਚਾ ਸੀ ਜਾਂ ਦਸ ਸਾਲ ਦਾ ਬੱਚਾ ਸੀ, ਹਾਂਜੀ, ਉਹ ਉਹ ਯੰਗ ਆਪਣੀ ਮੈਚੁਰ ਏਜ ਦੇ ਵਿੱਚ ਆ ਗਏ, ਉਹਨਾਂ ਨੂੰ ਪਤਾ ਆ।
ਬਿਲਕੁਲ, ਅੱਜ ਬੜਾ ਹੋ ਗਿਆ, ਜੰਗ ਹੋ ਗਿਆ। ਜੀ
ਤੇ ਹੁਣ ਮੈਂ ਜਦੋਂ Music ਦੀ Music ਲਾਈਨ 'ਚ ਦੁਬਾਰਾ ਫੇਰ ਮੇਰੇ ਐਲਬਮ ਇੱਕ ਆਪਾਂ ਕਿੰਗ ਗਰੇਵਾਲ, ਸੁਰਜੀਤ ਖਾਨ ਵੀਰ ਉਹਨਾਂ ਦੇ ਟਰੈਕ ਉਹ ਲਿਖਦੇ ਆ, ਉਹਨਾਂ ਦੀ ਨਾਲ ਕੋਲੈਬੋਰੇਟ ਕਰਕੇ ਐਲਬਮ ਇੱਕ ਈ ਪੀ ਤਿਆਰ ਕੀਤੀ ਅਸੀਂ ਪੰਜ ਗਾਣਿਆਂ ਦੀ।
ਜੀ ਜੀ ਜੀ
ਤੇ ਬਟ ਉਹ ਮੈਨੂੰ ਮੇਰੀ ਖੁਸ਼ਕਿਸਮਤੀ ਕਹਿ ਲਓ ਕਿ ਵੀ ਮੈਂ ਜਦੋਂ ਵਾਪਸ ਵੀ ਆ ਤਾਂ ਮੈਂ ਨਿਊ ਕਮਰ ਨਹੀਂ ਹੈਗਾ ਇੱਕ ਤਰ੍ਹਾਂ, ਮੈਨੂੰ as a senior artist respect ਮਿਲਦੀ ਹੈ ਵੀ ਵੀ ਭਾਜੀ ਇੱਦਾਂ ਨਹੀਂ, ਇੱਦਾਂ ਇੱਦਾਂ ਨਹੀਂ।
ਜੀ ਬਿਲਕੁਲ
ਸੋ ਕੰਮ ਕਰੀ ਜਾ ਰਹੇ ਹਾਂ। ਸਾਡੇ ਪਾਲੀ ਰਾਏਪੁਰ ਸਾਹਿਬ, ਉਹਨਾਂ ਦਾ ਤੁਸੀਂ ਗਾਣਾ ਸੁਣਿਆ ਹੋਣਾ ਤਾਰਾ ਅੰਬਰਾਂ ਤੇ ਕੋਈ ਕੋਈ ਹੈ।
ਬਿਲਕੁਲ ਬਿਲਕੁਲ
ਸਰਦੂਲ ਭਾਜੀ ਨੇ ਬਹੁਤ ਵਧੀਆ ਉਹਨਾਂ ਨੇ ਮਤਲਬ ਬਹੁਤ ਸੋਹਣੇ ਉਹਨਾਂ ਦੇ ਗੀਤ ਸੀ, ਉਹਨਾਂ ਦੇ ਵੀ ਐਲਬਮ ਦੇ ਵਿੱਚ ਗੀਤ ਸੀਗੇ।
ਜੀ
ਤੇ ਉਹ ਉਸ ਵੇਲੇ ਕੀ ਹੋਇਆ ਕਿ ਪਾਲੀ ਮੇਰਾ ਬਹੁਤ ਚੰਗਾ ਮਿੱਤਰ ਹੈ ਹੁਣ, ਉਦੋਂ ਅਸੀਂ ਇਸ ਸਬੱਬ 'ਚ ਹੀ ਮਿਲੇ ਸੀ।
ਜੀ
ਮੈਨੂੰ ਸੀਗਾ ਕਿ ਆਪਣੇ ਏਰੀਏ ਦੇ ਰਾਈਟਰ ਵੀ ਉਹਨਾਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਵੇ।
ਬਿਲਕੁਲ ਆਉਣੇ ਚਾਹੀਦੇ।
ਤੇ ਉਹਨੇ ਮੈਨੂੰ ਕਿਹਾ, ਉਦੋਂ ਮੈਨੂੰ ਇਹ ਸੀਗਾ ਐਜ਼ ਅ ਯੰਗ ਬॉय, ਮੈਂ ਕਿਹਾ ਵੀ ਯੂਨੀਵਰਸਲ ਤੇ ਐਲਬਮ ਆਊਗੀ, ਪਤਾ ਨਹੀਂ ਕੀ ਹੋ ਜਾਣਾ ਹਨਾ। ਤੇ ਹੋਇਆ ਵੀ, ਯੂਨੀਵਰਸਲ ਨੇ ਐਮ ਟੀ ਵੀ, ਹਾਂਜੀ, ਯੂਨੀਵਰਸਲ ਐਮ ਟੀ ਵੀ, ਵੀ ਚੈਨਲ, ਮਤਲਬ ਕੋਈ ਚੈਨਲ ਇਹੋ ਜਿਹਾ ਛੱਡਿਆ ਨਹੀਂ ਜਿੱਥੇ ਉਹ ਗਾਣਾ ਚਲਾਇਆ ਨਹੀਂ, ਕਿਉਂਕਿ ਉਦੋਂ YouTube ਨਹੀਂ ਸੀ, ਸੋਸ਼ਲ ਮੀਡੀਆ ਬਿਲਕੁਲ।
ਬਿਲਕੁਲ ਹੋਇਆ। ਯੂਨੀਵਰਸਲ ਦਾ ਇੱਕ ਨਾਂ ਸੀ ਉਸ ਵੇਲੇ ਇੱਥੇ। ਬਿਲਕੁਲ ਬਿਲਕੁਲ। ਅੱਜ ਤਾਂ ਸੋਸ਼ਲ ਮੀਡੀਆ ਪਲੇਟਫਾਰਮ ਬਹੁਤ ਨੇ।
ਹਾਂਜੀ ਹਾਂਜੀ। ਤੇ ਉਹ ਮੈਨੂੰ ਕਹਿੰਦੇ ਰਹੇ, ਪਾਲੀ ਸਾਹਿਬ ਕਹਿੰਦੇ ਵੀ Yugraj ਜੀ ਤੁਸੀਂ ਇਹ ਸਾਰੇ ਜਿਹੜਾ ਆਪਣਾ ਬਜਟ ਹੈ ਇੱਥੇ ਨਾ ਲਾਓ, ਵੀ ਛੋਟੇ ਬਜਟ ਦਾ ਰਿੰਪੀ ਪ੍ਰਿੰਸ ਉਹਨਾਂ ਤੋਂ ਵੀਡੀਓ ਕਰਦੇ ਆ ਆਪਾਂ।
ਜੀ
ਉਦੋਂ ਉਦੋਂ ਦਸ ਬਾਰਾਂ ਲੱਖ ਰੁਪਏ ਦਾ ਵੀਡੀਓ ਬਣਿਆ ਸੀ ਉਹ ਰੰਗਲੇ ਹਾਸੇ ਦਾ ਨਾ। ਅਸੀਂ ਬੈਂਕਾਕ ਜਾ ਕੇ ਸ਼ੂਟ ਕੀਤਾ ਸੀ, ਸਾਰੀ ਟੀਮ ਇੱਥੋਂ ਗਈ, ਬੰਬੇ ਦੀ ਸ਼ਰੀਨ ਮੰਤਰੀ ਡਾਇਰੈਕਟਰ ਸੀਗੀ ਉਹਦੀ।
ਠੀਕ ਠੀਕ ਹੈ ਜੀ। ਅੱਛਾ ਜੀ
ਤੇ ਕਰਦੇ ਕਰਾਂਦੇ ਹੁਣ ਇੱਥੇ ਪੁੱਜ ਗਏ ਜੀ। ਉਹ ਤੋਂ ਇਨ ਬਿਟਵੀਨ ਅਮਨ ਹੇਅਰ ਨਾਲ ਵੀ ਟਰੈਕ ਕੀਤੇ, ਟਾਈਗਰ ਸਟਾਈਲ ਸਕਾਟਲੈਂਡ ਤੋਂ ਮੁੰਡੇ ਹੈਗੇ ਉਹਨਾਂ ਨਾਲ ਵੀ ਕੀਤੇ, ਨਵੇਂ ਪੁਰਾਣੇ ਮਿਲਾ ਕੇ ਇੱਕ ਰੈਂਡੀ ਜੱਸਲ ਹੈ ਮੁੰਡਾ ਆਪਣੇ ਟੋਰਾਂਟੋ, ਉਹਦੇ ਨਾਲ ਵੀ ਕੀਤੇ।
ਜੀ ਜੀ
ਦੀਪ ਜੰਡੂ ਨਾਲ ਕਰਨੇ ਸੀਗੇ ਟਰੈਕ, ਬਟ ਉਹਦੇ ਨਾਲ ਸਬੱਬ ਨਹੀਂ ਬਣਿਆ।
ਜੀ
ਤੇ ਹੁਣ ਜੀ ਗੁਰੀ ਦੇ ਨਾਲ ਬਹੁਤ ਵਧੀਆ ਉਹਨਾਂ ਨੇ Music ਕੀਤਾ।
ਜੀ
ਪੰਜ ਟਰੈਕ ਆਪਾਂ, ਤਿੰਨ ਵੀਡੀਓ ਆਪਾਂ ਸ਼ੂਟ ਕਰ ਲਏ ਆ।
ਜੀ। ਤੇ ਕਦੋਂ ਤੱਕ ਆ ਰਹੇ ਤੁਹਾਡੇ ਨਵੇਂ?
ਤੇ ਬਸ ਬਹੁਤ ਜਲਦ ਜੀ, ਬਹੁਤ ਜਲਦ, ਬਹੁਤ ਜਲਦ।
ਜੀ
ਮੈਨੂੰ ਆਸ ਹੈ ਕਿ ਪਸੰਦ ਆਉਣਗੇ, ਮਿਊਜ਼ਿਕਲੀ ਵਧੀਆ ਟਰੀਟਮੈਂਟ ਹੋਇਆ ਹੋਇਆ, ਤੇ ਬਾਕੀ ਮਿਹਨਤਾਂ ਜਾਰੀ ਨੇ ਜੀ।
ਜੀ। ਤੇ Yugraj ਜੀ, ਤੁਸੀਂ ਫਿਰ ਕਿਵੇਂ ਸੋਚ ਲਿਆ ਕਿ ਬਾਹਰ ਜਾਣਾ, ਵਿਦੇਸ਼ 'ਚ ਰਹਿਣਾ ਤੇ Punjab ਨੂੰ ਛੱਡ ਕੇ?
ਜੀ ਜੀ,
ਪਰ ਮੈਂ ਦੇਖਿਆ ਕਿ ਤੁਹਾਡਾ ਮੋਹ ਜਿਹੜਾ ਜ਼ਰੂਰ ਇਸ ਧਰਤੀ ਦੇ ਨਾਲ, ਰੋਪੜ ਦੀ ਧਰਤੀ ਦੇ ਨਾਲ, Nurpur Bedi ਦੀ ਧਰਤੀ ਨਾਲ ਹੈਗਾ।
ਬਹੁਤ ਹੈ, ਬਹੁਤ ਹੈ ਜੀ। ਮੇਰਾ ਮੇਰਾ ਮੋਹ ਏਦਾਂ, ਸਾਡਾ ਪਿੰਡ ਚਨੌਲੀ ਹੈ ਜੀ, ਤੇ ਅਸੀਂ ਕੀਰਤਪੁਰ ਸਾਹਿਬ, ਮੈਂ ਜ਼ਿਆਦਾ ਸਮਾਂ, ਮੇਰੇ ਵੱਡੇ ਭੈਣ ਭਰਾ ਉਹ ਉਹਨਾਂ ਨੂੰ ਬਾਹਰ ਭੇਜਤਾ ਸੀ ਪੜ੍ਹਨ ਲਈ।
ਜੀ ਜੀ
ਮੈਨੂੰ ਸਬੱਬ ਇਹ ਮਿਲਿਆ ਕਿ ਮੈਂ ਦਾਦਾ ਜੀ ਨਾਲ ਬਹੁਤ ਟਾਈਮ ਆਪਣੇ ਸਰਦਾਰ ਭਾ ਪਿਆਰਾ ਸਿੰਘ ਉਹਨਾਂ ਨਾਲ ਬਹੁਤ ਸਮਾਂ ਗੁਜ਼ਾਰਿਆ।
ਜੀ
ਉਹਨਾਂ ਨੇ ਬਹੁਤ ਚੀਜ਼ਾਂ, ਉਹਨਾਂ ਨੇ ਮਿਹਨਤ ਕਰਨੀ ਸਿਖਾਈ, ਸਾਰਾ ਕੁਝ ਘਰ 'ਚ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਸਾਨੂੰ ਇਹ ਨਹੀਂ ਮਹਿਸੂਸ ਹੋਣ ਦਿੱਤਾ ਵੀ ਤੁਸੀਂ ਕੁਰਸੀ ਤੇ ਬੈਠ ਕੇ।
ਬਿਲਕੁਲ।
ਉਹਨਾਂ ਨੇ ਸਵੇਰੇ ਤੜਕੇ ਸਾਨੂੰ ਉਠਾਲ ਦੇਣਾ, ਠੰਡ ਹੋਵੇ ਗਰਮੀ ਹੋਵੇ, ਠੰਡੇ ਪਾਣੀ ਨਾਲ ਨਹਾ ਦੇਣਾ, ਮਿਹਨਤ, ਹਾਂਜੀ ਹਾਂਜੀ, ਉਹਨਾਂ ਨੇ ਸਿਖਾਇਆ।
ਮਿਹਨਤ ਕਰਨ ਦਾ ਮਤਲਬ ਜਿਹੜਾ ਜਜ਼ਬਾ ਸਿਖਾਇਆ ਉਹਨਾਂ ਨੇ। ਜੀ
ਤੇ ਕਦੇ ਹਲੀਮੀ ਰੱਖਣ ਦੀ ਉਹਨਾਂ ਨੇ ਸਾਨੂੰ ਦੱਸਿਆ ਵੀ ਚੋਰੀ ਠੱਗੀ ਨਹੀਂ ਕਿਸੇ ਨਾਲ ਕਰਨੀ।
ਜੀ
ਇਹ ਵੀ ਉਹਨਾਂ ਤੋਂ ਇੱਕ ਗੱਲ ਤੁਹਾਨੂੰ ਉਹਨਾਂ ਨੇ ਇੱਕ ਬਜ਼ੁਰਗ ਦੀ ਗੱਲ ਦੱਸੀ ਹੋਈ, ਉਹ ਇੱਕ ਉਹ ਕਹਿੰਦੇ ਹੁੰਦੇ ਸੀ ਜਿਹਦੇ ਅਸੂਲ ਨਹੀਂ ਹੈਗੇ ਉਹ ਬੰਦਾ ਕਾਮਯਾਬ ਨਹੀਂ।
ਬਿਲਕੁਲ ਜੀ।
ਔਰ ਮੈਂ ਦੇਖਿਆ ਆਪਣੀ ਲਾਈਫ 'ਚ ਵੀ ਦੇਖਿਆ ਕਿ ਮੈਂ ਹੁਣ ਕਈ ਵਾਰੀ ਕੋਸ਼ਿਸ਼ ਕਰਦਾ ਵੀ ਯਾਰ ਐਡੀ ਤਿੱਖੀ ਤਲਵਾਰ ਹੈ ਨਾ ਹਰਦੀਪ ਭਾਜੀ ਇਹ ਇਹ ਜਿਹੜੀ ਸਕਸੈਸ ਦੀ ਜਾਂ ਕੋਈ ਵੀ ਇੰਡਸਟਰੀ ਹੈ ਨਾ ਇਹ ਇਹ ਆਪਾਂ ਜਿਹੜੇ ਵੱਡੇ ਵੱਡੇ ਐਕਟਰ ਸਿਤਾਰੇ ਆਪਾਂ ਦੇਖਦੇ ਹਾਂ, ਉਹਨਾਂ ਦੀ ਕਿੰਨੀ ਮਿਹਨਤ ਹੈ ਨਾ, ਉਹ ਬਹੁਤ ਸਟਰਗਲ ਹੈ।
ਹੂੰ ਹੂੰ ਸਕਸੈਸ ਮੰਜ਼ਿਲ ਹੈ। ਬਿਲਕੁਲ ਬਿਲਕੁਲ। ਕਿੰਨਾ ਸਟਰਗਲ ਕਰਕੇ ਉੱਥੇ ਪਹੁੰਚਦੇ ਆ ਉਹ।
ਅੱਛਾ, ਇਹ ਇਦਾਂ ਆ ਵੀ ਜੇ ਤੁਸੀਂ ਇਹ ਮਤਲਬ ਖੰਡੇ ਦੀ ਧਾਰ ਤੇ ਤੁਰਨ ਵਾਲਾ ਕੰਮ ਹੈ, ਨਾ ਇੱਧਰ ਨਾ ਉੱਧਰ।
ਤੁਰਨ ਵਾਲੀ ਗੱਲ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਸੀਂ ਥੋੜਾ ਜਿਹਾ ਵੀ ਸਲਿੱਪ ਡਾਊਨ ਹੋ ਜਾਂਦੇ ਹੋ ਨਾ, ਤਾਂ ਤੁਸੀਂ ਨਹੀਂ ਪੁੱਜਦੇ ਫਿਰ ਜਿੱਥੇ ਤੁਸੀਂ ਪਹੁੰਚਦੇ।
ਨਹੀਂ, ਮੰਜ਼ਿਲ ਤੇ ਨਹੀਂ ਪਹੁੰਚ ਸਕਦੇ ਫਿਰ।
ਹਾਂਜੀ ਹਾਂਜੀ, ਬੜਾ ਔਖਾ ਆ।
ਤੇ ਤੁਸੀਂ ਯੂਕੇ ਗਏ, ਫਿਰ ਯੂਕੇ ਤੋਂ ਤੁਸੀਂ ਕੈਨੇਡਾ ਵੱਲ ਰੁਖ ਕਰ ਲਿਆ।
ਕੈਨੇਡਾ ਵੱਲ ਜਾਣਾ ਨਹੀਂ ਸੀ ਜੀ।
ਜੀ
ਉਹ ਵੀ ਕਹਿੰਦੇ ਆ ਨਾ ਵੀ ਜਿੱਥੇ ਦਾਣਾ ਪਾਣੀ ਉੱਥੇ ਤੁਸੀਂ ਪੁੱਜ ਹੀ ਜਾਂਦੇ ਹੋ।
ਬਿਲਕੁਲ।
ਉਹ ਮੇਰਾ ਬ੍ਰਦਰ ਕੈਲੀਫੋਰਨੀਆ, ਸਾਰੀ ਫੈਮਿਲੀ ਉੱਧਰ ਸੀਗੀ, ਤੇ ਉਹ ਕਹਿੰਦੇ ਸੀ ਵੀ ਤੂੰ ਇਕੱਲਾ ਹੀ ਆ ਉੱਥੇ, ਵੀ ਤੂੰ ਮਤਲਬ ਤੂੰ ਇੱਧਰ ਆ ਜਾ।
ਜੀ ਜੀ
ਮੈਂ ਜਦ ਕਿ ਉੱਥੇ ਸਾਰਾ ਮੇਰਾ ਸੈਟਲਮੈਂਟ ਵਧੀਆ ਸੀਗੀ ਤੇ ਜੌਬਸ ਵੀ ਹੋਰ ਸਭ ਸੈੱਟ ਸੀਗਾ ਕੰਮ, Music ਵੀ ਉੱਥੇ ਚੱਲੀ ਜਾਂਦਾ ਸੀ। ਅਮਨ ਹੇਅਰ ਹੁਣੀ, ਟੌਮ ਲੌਰੀ ਉੱਥੇ ਕਮੈਂਟਰੀ ਸਟੂਡੀਓ, ਬਹੁਤ ਵਧੀਆ ਸਿਸਟਮ ਸੀਗਾ ਸਾਰਾ।
ਜੀ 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 ਬਿਲਕੁਲ।
ਇੰਗਲੈਂਡ ਦਾ Music ਤੁਹਾਨੂੰ ਪਤਾ ਉਦੋਂ ਬਹੁਤ ਵਧੀਆ ਚੱਲਦਾ ਸੀ। ਤੇ ਉਹਨੇ ਮੇਰੀ ਐਪਲੀਕੇਸ਼ਨ ਪਰਮਨੈਂਟ ਰੈਜ਼ੀਡੈਂਸੀ ਦੀ ਭਰ ਕੇ ਭੇਜਤੀ। ਮੈਂ ਸਾਈਨ ਕਰਕੇ ਇਦਾਂ ਹੀ ਮੇਲ ਕੀਤੀ, ਕਿਸੇ ਕੋਈ ਸਪੈਸ਼ਲ ਐਫਰਟ ਨਹੀਂ ਲਾਇਆ। ਉਹ ਚਾਰ ਪੰਜ ਸਾਲ ਉਹਦੀ ਪ੍ਰੋਸੈਸਿੰਗ ਚੱਲੀ ਤੇ ਉਹ ਉਹਨਾਂ ਦਾ ਆ ਗਿਆ ਜੀ, ਉਹ ਪੀਆਰ ਦਾ ਆ ਗਿਆ ਕਿ ਵੀ ਤੁਸੀਂ ਆਓ ਤੁਹਾਨੂੰ ਅਸੀਂ।
ਉੱਥੇ ਜਾਣ ਦਾ ਮੌਕਾ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ, ਉਹਦੇ 'ਚ ਫਿਰ ਇੱਕ ਟਾਈਮ ਲਾਈਨ।
ਤੇ ਉੱਥੇ ਕੈਨੇਡਾ ਦੇ ਵਿੱਚ ਜਾ ਕੇ ਫਿਰ ਇਹ ਜਿਹੜਾ ਆਪਣਾ ਸੰਗੀਤ ਦਾ ਸ਼ੌਕ ਹੈ, ਉਹ ਫਿਰ ਕਿਵੇਂ ਪੂਰਾ ਕੀਤਾ?
ਸੰਗੀਤ ਦਾ ਸ਼ੌਂਕ ਥੋੜਾ ਜਿਹਾ ਇਸੇ ਕਰਕੇ ਡਿਲੇ ਰਿਹਾ ਹਰਦੀਪ ਭਾਜੀ, ਕਿਉਂਕਿ ਨਾ ਮੇਰਾ ਸ਼ਹਿਰ ਹੈਗਾ ਜੀ ਆਟਵਾ, ਰਾਜਧਾਨੀ ਹੈ ਕੈਨੇਡਾ ਦੀ।
ਜੀ ਜੀ ਜੀ
ਉੱਥੇ ਕੀ ਹੈ ਕਿ ਉਹ ਸਾਰਾ ਗਵਰਨਮੈਂਟ ਟਾਊਨ ਹੈ, ਉੱਥੇ ਸਾਰੇ ਸਾਡੇ ਵਰਗੇ ਗਵਰਨਮੈਂਟ EMPLOYEES ਹੈ, ਤੇ ਮੈਂ ਵੀ ਫੈਡਰਲ ਗਵਰਨਮੈਂਟ EMPLOYEE ਹਾਂ ਉੱਥੇ।
ਬਿਲਕੁਲ। ਜੀ ਜੀ
ਤੇ ਉਹਦੇ ਨਾਲ ਕੀ ਹੋ ਗਿਆ ਕਿ ਸਲੋ ਡਾਊਨ ਜਿਹਾ ਆ ਗਿਆ, ਕਿਉਂਕਿ ਉੱਥੇ ਇੰਡਸਟਰੀ ਨਹੀਂ ਹੈਗੀ। ਇੰਡਸਟਰੀ ਸਾਰੀ ਜਾਂ ਟੋਰਾਂਟੋ ਹੈ ਜਾਂ ਉਧਰ ਵੈਨਕੂਵਰ ਸਰੀ ਵਾਲੇ ਪਾਸੇ।
ਬਿਲਕੁਲ। ਵੈਨਕੂਵਰ ਸਾਈਡ
ਤੇ ਉਹਦੇ ਕਰਕੇ ਇੱਕ ਮੈਂ ਕਹਿ ਲਓ ਵੀ ਆਪਣਾ ਰਿਆਜ਼ ਰਿਊਜ਼ ਕਰਦਾ ਰਹਿੰਦਾ ਸੀ ਹਰ ਵੇਲੇ ਵੀ ਚਲੋ ਆਪਣਾ ਹਾਰਮੋਨੀਅਮ ਘਰੇ ਹੈਗਾ, ਸਾਹ ਲਾ ਲਿਆ ਤੇ ਵੋਕਲ ਠੀਕ ਰੱਖਣ ਲਈ।
ਜੀ।
ਪਰ ਜਿਹੜੀਆਂ ਲੋਕਲ ਪਰਫਾਰਮੈਂਸਿਸ ਹੋ ਗਈਆਂ, ਬਟ ਉਹ ਉਹ ਗੱਲ ਨਹੀਂ ਸੀ ਬਣਦੀ।
ਤੇ ਮੁੜ ਕੇ ਫਿਰ ਜਿਹੜਾ ਫਿਰ ਦਾਖਲਾ ਹੋਇਆ ਤੁਹਾਡਾ, ਫਿਰ ਤੁਸੀਂ ਇਹ ਇਨੀਸ਼ੀਏਟਿਵ ਲਿਆ ਵੀ ਨਹੀਂ ਮੈਂ ਕਰਨਾ ਹੈ, ਸ਼ੌਕ ਨੂੰ ਫਿਰ ਅੱਗੇ ਲੈ ਕੇ ਜਾਣਾ।
ਨਹੀਂ ਇਹ ਨਹੀਂ ਹਰਦੀਪ ਭਾਜੀ, ਇਹ ਕਦੇ ਗਿਆ ਹੀ ਨਹੀਂ ਦਿਲੋਂ।
ਇਹ ਨਹੀਂ।
ਤੁਸੀਂ ਦੇਖੋ ਵੀ ਮੈਂ ਮੇਰੇ ਪਿਛਲੇ ਪੰਦਰਾਂ ਸਾਲ ਦੀ ਪਲੈਨਿੰਗ ਚੱਲ ਰਹੀ ਹੈ ਇਹ, ਤੇ ਅੱਜ ਕਰਦੇ ਆ, ਕੱਲ ਕਰਦੇ ਆ।
ਜੀ
ਫਿਰ ਮੈਨੂੰ ਸੀਗਾ ਵੀ ਪੂਰਾ ਇਨਫਰਾਸਟ੍ਰਕਚਰ ਬਣਾਈਏ ਪਹਿਲਾਂ।
ਜੀ
ਪਹਿਲਾਂ ਇਹ ਹੁੰਦਾ ਸੀ ਕਿ ਅੱਛਾ, ਫਿਰ ਮੇਰਾ ਇਮੀਗ੍ਰੇਸ਼ਨ ਕੰਸਲਟਿੰਗ ਦੇ ਨਾਲ ਮੈਂ ਕੰਮ ਕਰਦਾ as an I R C C consultant.
ਜੀ
ਤੇ ਮੈਂ ਫਿਰ ਮਨ 'ਚ ਸੋਚਿਆ, ਮੈਂ ਕਿਹਾ ਯਾਰ ਕਿਵੇਂ ਨਾ ਕਿਵੇਂ, ਮੈਂ ਜਿਵੇਂ ਪਹਿਲਾਂ ਕਿਹਾ ਨਾ ਵੀ ਜਦੋਂ ਯੰਗ ਹੁੰਨੇ ਆ ਆਪਾਂ ਡਿਸੀਜਨ ਲੈ ਲੈਂਦੇ ਆ ਵੀ ਚਲੋ ਯਾਰ ਟੌਰ ਨੂੰ ਕਹਿ ਲਈਏ ਜਾਂ ਪੈਸੇ ਕਮਾਉਣ ਨੂੰ ਕਹਿ ਲਈਏ, ਪਰ ਆਪਾਂ ਗੁਆ ਬਹੁਤ ਲੈਂਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਅਸੀਂ ਕਿਸੇ ਦੁੱਖ 'ਚ, ਨਾ ਸੁੱਖ 'ਚ, ਨਾ ਵਿਆਹ, ਨਾ ਸ਼ਾਦੀ, ਤੇ ਦੂਰੋਂ ਦੂਰੋਂ।
ਹਾਂ ਸਭ ਬਿਲਕੁਲ ਸਹੀ ਗੱਲ ਹੈ।
ਹੁਣ ਤਾਂ ਚਲੋ ਸਾਡੇ ਟਾਈਮ 'ਚ ਤਾਂ ਨਾ WhatsApp ਹੁੰਦਾ ਸੀ, ਨਾ ਕੋਈ,
ਬਿਲਕੁਲ, ਅੱਜ ਤਾਂ ਬੜਾ ਸੋਸ਼ਲ ਮੀਡੀਆ ਅੱਗੇ ਹੈ, ਹਰ ਚੀਜ਼ ਪਤਾ ਲੱਗਦੀ ਹੈ, ਇਨਫੋਰਮੇਸ਼ਨ ਬਹੁਤ ਯੁੱਗ ਅੱਗੇ ਚਲੇ ਗਏ।
ਉਦੋਂ ਉਦੋਂ ਸਾਨੂੰ ਕਾਰਡ ਲੈ ਕੇ ਕਾਲ ਕਰਨੀ ਪੈਂਦੀ ਸੀ ਘਰਦਿਆਂ ਨੂੰ। ਮੈਂ ਕਹਿੰਦਾ ਵੀ ਈਜ਼ੀ ਵੀ ਹੋ ਗਿਆ, ਬਟ ਦਿਲੋਂ ਨਹੀਂ ਕਦੇ ਗਿਆ। ਮੈਂ ਪਾਲੀ ਉਹਨਾਂ ਨਾਲ ਗੱਲ ਕਰਦਾ ਰਹਿੰਦਾ, ਮੈਂ ਕਿਹਾ ਯਾਰ ਪਾਲੀ ਸਾਹਿਬ ਬਈ ਵੀ ਯਾਰ ਮੈਂ ਮੇਰੇ ਅੰਦਰੋਂ ਨਹੀਂ ਨਿਕਲਦਾ।
ਕਿਉਂਕਿ ਜਿਹੜਾ ਸੰਗੀਤ ਹੈ ਨਾ, ਮਤਲਬ ਜੋ ਵੀ ਕਲਾ ਹੈ ਬੰਦੇ ਦੇ ਅੰਦਰ ਹੈ, ਉਹ ਕਹਿੰਦੇ ਕਿ ਉਹ ਜੰਮਣ ਤੋਂ ਬਾਅਦ ਉਹਦੇ ਮਰਨ ਦੇ ਨਾਲ ਹੀ ਜਾਂਦੀ ਹੈ, ਤੇ ਇਹੀ ਤੁਹਾਡੇ ਵਿੱਚ ਵੀ ਹੈ।
ਜੀ ਹਾਂਜੀ ਹਾਂਜੀ ਹਾਂਜੀ।
ਸੋ ਹੋਰ ਜਿਵੇਂ ਅੱਜ ਤੁਸੀਂ ਕੈਨੇਡਾ ਦੇ ਵਿੱਚ ਦੇਖਦੇ ਆ, ਯੂਕੇ 'ਚ ਵੀ ਤੁਸੀਂ ਰਹੇ ਆ, ਤੇ ਕਿ ਕਿਸ ਤਰ੍ਹਾਂ ਦੀ ਪੰਜਾਬੀ ਗਾਇਕੀ ਦੇ ਵਿੱਚ ਕੀ ਚੇਂਜਸ ਤੁਸੀਂ ਮਹਿਸੂਸ ਕਰਦੇ ਆ ਜਾਂ ਕੀ ਮਤਲਬ ਨਵਾਂ ਕੁਝ ਨਵਾਂ ਬਣ ਕੇ ਆਇਆ?
ਚੇਂਜਸ ਹਰਦੀਪ ਜੀ ਬਹੁਤ ਨੇ, ਪਰ ਮੈਂ ਦੇਖਿਆ ਕਿ ਹਰ ਤਰ੍ਹਾਂ ਦੇ ਸੰਗੀਤ ਦੀ ਇੱਕ ਆਡੀਅੰਸ ਹੈਗੀ ਹੈ।
ਬਿਲਕੁਲ
ਸਤਿੰਦਰ ਸਰਤਾਜ ਉਹਨਾਂ ਦੀ ਆਡੀਅੰਸ ਵੀ ਹੈਗੀ ਹੈ, ਦੀਪ ਜੰਡੂ ਉਹਨਾਂ ਦੀ ਆਡੀਅੰਸ ਵੀ ਹੈਗੀ ਹੈ।
ਬਿਲਕੁਲ ਜੀ,
ਜਿਵੇਂ ਪੁਰਾਣੇ ਟਾਈਮਾਂ 'ਚ ਸਰਜੀਤ ਬਿੰਦਰਖੀਆ ਉਹਨਾਂ ਦੀ ਆਡੀਅੰਸ ਸੀਗੀ, ਮੁਹੰਮਦ ਸਦੀਕ ਉਹਨਾਂ ਦੀ ਸੀ, ਚਮਕੀਲੇ ਉਹਨਾਂ ਦੀ ਆਡੀਅੰਸ ਸੀ।
ਬਿਲਕੁਲ ਬਿਲਕੁਲ
ਸਭ ਦੀ ਸਭ ਦਾ ਇੱਕ ਆਪਣਾ ਆਪਣਾ ਫਲੇਵਰ ਹੈ। ਤੇ ਬਟ ਉਹਦੇ 'ਚ ਇਹ ਹੈਗਾ ਕਿ ਹੁਣ ਤਾਂ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ ਗਿਆ ਜੀ। ਹੁਣ ਤਾਂ ਇਹ ਹੈ ਵੀ ਜੇ ਤੁਹਾਨੂੰ ਗਾਣਾ ਵੀ ਨਹੀਂ ਆਉਂਦਾ, ਤੁਸੀਂ ਤਾਂ ਵੀ ਗਾਣਾ ਬਣਾ ਦੋਗੇ।
ਬਿਲਕੁਲ ਸਹੀ ਹੈ।
ਤੇ ਮਤਲਬ ਗੱਲ ਇਹ ਹੈਗੀ ਕਿ ਚੇਂਜ ਤਾਂ ਬਹੁਤ ਵੱਡੀ ਇੰਡਸਟਰੀ ਚ ਆ ਰਹੀ ਹੈ। Music ਆਪਣੇ ਆਪ ਤਿਆਰ ਹੋ ਰਿਹਾ, ਤੁਸੀਂ ਸਿਰਫ ਬੋਲਣਾ ਹੀ ਹੈ ਪੰਜਾਬੀ ਚ, ਉਹਨੂੰ ਹੀ ਉਹਨਾਂ ਨੇ ਮਿਊਜ਼ੀਕਲੀ।
ਹੁਣ ਤਾਂ ਬੜਾ ਮਤਲਬ ਸਿਸਟਮ ਬੜਾ ਆਪਣਾ ਅਪਗ੍ਰੇਡ ਹੋ ਗਿਆ।
ਹਾਂਜੀ ਹਾਂਜੀ
ਕਦੇ ਜ਼ਮਾਨਾ ਸੀਗਾ ਜਦੋਂ ਸਰਜੀਤ ਬਿੰਦਰਖੀਆ ਜੀ ਹੋਏ ਆ, ਦੁਰਗਾ ਰੰਗੀਲਾ ਜੀ ਹੋਏ ਆ, ਹੈਨਾ, ਤੇ ਅਮਰ ਨੂਰੀ ਵਰਗੇ, ਇਹ ਰੋਪੜ ਜ਼ਿਲ੍ਹੇ ਦੀਆਂ ਮਤਲਬ ਕਹਿ ਸਕਦੇ ਆ ਫਨਕਾਰ ਕਲਾਕਾਰ ਹੋਏ ਆ।
ਜੀ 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 ਹਾਂਜੀ, ਰੋਪੜ, ਹਾਂਜੀ ਬਿਲਕੁਲ ਬਿਲਕੁਲ ਜੀ ਜੀ
ਸੋ ਅੱਜ ਵੀ ਅਸੀਂ ਅਗਰ ਗੱਲ ਕਰੀਏ ਤਾਂ ਰੋਪੜ ਜ਼ਿਲ੍ਹੇ 'ਚ ਬੜੇ ਨਾਮੀ ਕਲਾਕਾਰ ਸਾਡੇ ਹੈਗੇ ਆ।
ਬਿਲਕੁਲ ਜੀ,
ਪੰਮਾ ਡੂਮੇਵਾਲ ਹੈਗਾ, ਤੁਹਾਡੇ ਏਕਮ ਚਨੌਲੀ ਜੀ ਹੈਗੇ ਆ। ਸੋ ਬਹੁਤ ਮੁੰਡੇ, ਹਰਮਿੰਦਰ ਨੂਰਪੁਰੀ, ਹੋਰ ਅੱਗੇ ਕਾਫੀ ਵਧ ਰਹੇ ਆ।
ਏਕਮ ਏਕਮ ਹਾਂਜੀ।
ਤੇ
ਨਹੀਂ ਨਹੀਂ, ਹਰ ਇਹ ਹਰਮਿੰਦਰ ਵੀ ਆਪਣਾ ਵਧੀਆ ਮਿੱਤਰ ਹੈ।
ਜੀ ਬਹੁਤ ਵਧੀਆ ਮੁੰਡਾ ਨਹੀਂ ਅੱਜ ਨਾਂ ਆਇਆ ਉਹਨਾਂ ਦਾ Punjab ਦੀ ਗਾਇਕੀ 'ਚ
ਪੰਮੇ ਪੰਮੇ ਵੀਰ ਨੂੰ ਮੈਂ ਕਦੇ ਮਿਲਿਆ ਨਹੀਂ, ਪਰ ਮੈਂ ਉਹਨਾਂ ਨੂੰ ਦੇਖਦਾ ਰਹਿੰਦਾ। ਤੇ ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ। ਏਕਮ ਏਕਮ ਤਾਂ ਛੋਟਾ ਜਿਹਾ ਸੀਗਾ ਜਦੋਂ, ਗੁਰਿੰਦਰ ਹੈ ਵੈਸੇ ਉਹਦਾ ਨਾਂ, ਤੇ ਜਦੋਂ ਮੇਰੀ ਐਲਬਮ ਆਈ ਸੀ ਬਿਲਕੁਲ ਹਲ ਮੈਨੂੰ ਲੱਗਦਾ ਚੌਥੀ ਪੰਜਵੀਂ 'ਚ ਹੋਣਾ।
ਜੀ, ਛੋਟਾ ਸੀ।
ਹੁਣ ਉਹਨੇ ਬਹੁਤ ਵਧੀਆ ਆਪਣਾ ਨਾਮ ਬਣਾਇਆ, ਮੈਂ ਬਹੁਤ ਖੁਸ਼ ਹੁੰਦਾ। ਮੈਂ ਕਿਹਾ ਚਲੋ ਅਸੀਂ ਇੱਕੋ ਪਰਿਵਾਰ ਚੋਂ ਆ ਜੀ।
ਤੁਹਾਡੇ ਪਿੰਡ ਚੋਂ ਇੱਕੋ ਪਰਿਵਾਰ ਚੋਂ ਅੱਗੇ ਉੱਠੇ ਆ, ਪਰਿਵਾਰ ਵੀ ਇੱਕੋ ਹੀ ਹੈ।
ਨਹੀਂ, ਇੱਕੋ ਹੀ ਪਰਿਵਾਰ ਸਾਡਾ, ਅਸੀਂ ਸਕੇ ਹਾਂਜੀ ਫੈਮਿਲੀ ਚੋਂ ਹੈਗੇ ਆ।
ਅੱਛਾ ਜੀ, ਚਲੋ ਬਹੁਤ ਵੱਡਾ, ਬਹੁਤ ਵਧੀਆ ਉਹ ਵੀ ਗਾ ਰਿਹਾ ਅੱਜ Punjab ਦੇ ਵਿੱਚ, ਉਹਦਾ ਵੀ ਨਾਂ।
ਹਾਂ ਨਹੀਂ ਨਹੀਂ, ਬਹੁਤ ਬਹੁਤ ਵਧੀਆ। ਮੈਂ ਕਿਹਾ ਚਲੋ ਆਪਾਂ ਕਹਿੰਦੇ ਨੇ ਇੱਕ ਤੋਂ ਇੱਕ ਗਿਆਰਾਂ ਹੋ ਜਾਂਦੇ।
ਠੀਕ ਹੈ। ਸੋ ਨਵਾਂ ਜਿਹੜਾ ਹੁਣ ਨਵੀਂ ਤੁਸੀਂ ਕਰ ਰਹੇ ਹੋ, ਈਪੀ ਕਹਿ ਰਹੇ ਹੋ, ਉਹਦੇ ਚ ਉਹਦੇ ਬਾਰੇ ਵੀ ਥੋੜਾ ਜਿਹਾ ਦੱਸੋ ਕਿ ਕਿਹੜੇ ਕਿਹੜੇ ਗੀਤ, ਕਿੱਦਾਂ ਦੇ ਗੀਤ ਤੁਸੀਂ ਉਹ ਚ ਲਿਆ ਰਹੇ ਹੋ?
ਜੀ ਜੀ ਹਾਂਜੀ ਹਾਂਜੀ। ਹਰਦੀਪ ਜੀ, ਉਹਦੇ ਚ ਕੀ ਹੈ ਕਿ ਦੇਖੋ ਮਿਊਜ਼ਿਕਲੀ ਤੁਹਾਨੂੰ ਥੋੜਾ ਜਿਹਾ ਲੋਕਾਂ ਨੂੰ ਧਿਆਨ ਚ ਰੱਖ ਕੇ ਹੀ ਚੀਜ਼ਾਂ ਕਰਨੀਆਂ ਪੈਂਦੀਆਂ ਨੇ।
ਜੀ ਜੀ
ਬਟ ਉਹਦੇ ਚ ਮੇਰਾ ਇਹ ਹੈਗਾ ਕਿ musically as a as a vocalist ਹਨਾ,
ਜੀ ਜੀ
ਮੈਨੂੰ ਹੈਗਾ ਕਿ ਵੀ ਆਪਾਂ ਜਦੋਂ ਕੋਈ ਸਾਡਾ ਗਾਣਾ ਸੁਣੇ ਤਾਂ ਉਹਨੂੰ ਵਧੀਆ ਲੱਗੇ, ਠੀਕ ਹੈ।
ਜੀ ਜੀ ਵਧੀਆ ਲੱਗੀ
ਯੰਗਸਟਰ ਜੇ ਸੁਣਨਗੇ ਉਹਦੇ ਚ ਉਹਦੇ ਚ ਵਧੀਆ, ਮਤਲਬ ਮੈਨੂੰ ਗੁੱਡ ਵਾਈਬ ਆ।
ਜੀ।
ਇੱਕ ਅਸੀਂ ਕਪਲਸ ਤੇ ਇੱਕ ਰੋਮਾਂਟਿਕ ਗਾਣਾ ਕੀਤਾ, ਮਤਲਬ ਉਹਦੇ ਚ ਇੱਕ ਮੈਲੋਡੀ ਵੀ ਹੈਗੀ ਹੈ, ਉਹਦੇ ਚ ਥੋੜਾ ਬਹੁਤ ਅਗਰੈਸ਼ਨ ਵੀ ਹੈਗੀ ਹੈ।
ਜੀ ਜੀ
ਤੇ ਪੰਜਾਬੀ ਕਹਿ ਲਓ ਵੀ ਸਾਡਾ ਜਿਹੜਾ ਇੱਕ ਨਾਰਮਲ ਸੁਭਾਅ ਆ ਨਾ, ਉਹ ਉਹੋ ਜਿਹਾ ਸੰਗੀਤ ਅਸੀਂ ਸੁਣਦੇ ਹਾਂ।
ਜੀ
ਜੇ ਮਤਲਬ ਸਾਡਾ ਆਮ ਹੀ ਸੁਭਾਅ ਹੈ ਵੀ ਜੇ ਥੋੜਾ ਜਿਹਾ ਬੰਦੇ ਨੇ ਥੋੜਾ ਜਿਹਾ ਹਾਈ ਹੋ ਗਿਆ, ਇੱਕ ਦੋ ਪੈਗ ਲੱਗ ਗਏ, ਤਾਂ ਉਦੋਂ ਦਾ ਮਾਹੌਲ ਕੁਝ ਹੋਰ ਹੁੰਦਾ।
ਬਿਲਕੁਲ ਹੂੰ ਹੂੰ ਠੀਕ ਹੈ
ਤੇ ਜੇ ਵੈਸੇ ਬੈਠੇ ਆ, ਘਰ 'ਚ ਬੈਠੇ ਆ ਜਾਂ ਗੱਲਬਾਤ ਕਰ ਰਹੇ ਆ ਕੋਈ, ਤਾਂ ਫਿਰ ਮਾਹੌਲ ਹੋਰ ਉਸ ਉਹ ਸਾਰੇ।
ਜੀ। ਜੋ ਪੰਜਾਬੀ ਸੱਭਿਆਚਾਰ ਚ ਅਸੀਂ ਦੇਖਦੇ ਹਾਂ, ਪੰਜਾਬੀ ਕਲਚਰ ਦਾ ਜੋ ਹੈਗਾ ਉਹਦੇ ਚ ਉਹਦੇ ਨਾਲ ਜੁੜਿਆ ਨਾਲ
ਹਾਂਜੀ ਹਾਂਜੀ ਹਾਂ, ਸੱਭਿਆਚਾਰ ਦੇ ਨਾਲ ਨਾਲ ਅਸੀਂ ਅੱਜ ਦੇ ਜਿਹੜਾ ਇੱਕ ਮਿਊਜ਼ੀਕਲ ਵਾਈਬ ਹੈ ਉਹਨੂੰ ਉਹਨੂੰ ਲਾਈਵ ਰੱਖਿਆ ਉਹਦੇ 'ਚ ਕਿ ਲੋਕਾਂ ਨੂੰ ਪਸੰਦ ਆਵੇ, ਵਧੀਆ ਯੰਗਸਟਰਸ ਨੂੰ ਵੀ ਵਧੀਆ ਲੱਗੇ।
ਜੀ। ਜੀ।
ਹਰ ਹਰ ਤਰ੍ਹਾਂ ਦੀ ਉਹਦੇ 'ਚ ਕੋਸ਼ਿਸ਼ ਕੀਤੀ ਹੈ ਕਿ ਆਪਾਂ ਕਰੀਏ।
ਸੋ ਉਹਦੇ ਚ ਵੀ ਕੁਝ ਦੱਸ ਸਕਦੇ, ਕੁਛ ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਸਕਦੇ ਕੋਈ ਇਸ ਤਰ੍ਹਾਂ ਦੀ ਜਿਹੜਾ ਨਵਾਂਪਨ?
ਉਹਦੇ 'ਚ ਉਹਦੇ 'ਚ ਇੱਕ ਮੈਂ ਤੁਹਾਨੂੰ ਦੋ ਲਾਈਨਾਂ ਉਹਦੀਆਂ ਸੁਣਾ ਦਿੰਦਾ।
ਜੀ
ਕਹਿੰਦਾ, ਮੇਰੇ ਨਾਲ ਦੱਸ ਕਾਹਤੋਂ ਲਾਵਾਂ ਲਈਆਂ ਤੂੰ, ਲਾਵਾਂ ਲਈਆਂ ਤੂੰ, ਜੇ ਏਦਾਂ ਦਾ ਸੀ ਰਹਿਣਾ ਬਣ ਕੇ। ਮੇਰੇ ਨਾਲ ਦੱਸ ਕਾਹਤੋਂ ਲਾਵਾਂ ਲਈਆਂ ਤੂੰ, ਵੇ ਲਾਵਾਂ ਲਈਆਂ ਤੂੰ, ਜੇ ਏਦਾਂ ਦਾ ਸੀ ਰਹਿਣਾ ਬਣ ਕੇ। ਇੱਥੇ ਤੱਕ ਹੀ ਰੱਖਦੇ ਹਾਂ, ਤੁਸੀਂ ਗਾਣਾ ਸੁਣਿਓ ਤੇ ਮੈਨੂੰ ਲੱਗਦਾ ਕਿ ਬਹੁਤ ਪਸੰਦ ਆਉਣਗੇ ਸਾਰੇ ਗੀਤ।
ਜੀ ਠੀਕ ਹੈ
ਆਪਾਂ ਬਹੁਤ ਮਿਹਨਤ ਕੀਤੀ ਆ ਪੂਰੀ ਟੀਮ ਨੇ, ਕਿੰਗ ਗਰੇਵਾਲ, ਗੁਰੀ ਅਫੀਸ਼ੀਅਲ, ਗੁਰੀ Music, ਗੁਰੀ ਦੇ ਬਹੁਤ ਵੱਡੇ ਵੱਡੇ ਗਾਣੇ ਨੇ, ਰਾਜਵੀਰ ਜਵੰਦਾ ਹੁਣਾਂ ਦੇ ਬਹੁਤ ਮਕਬੂਲ ਗਾਣੇ ਨੇ, ਉਹਨਾਂ ਦਾ ਨਾਂ ਮਤਲਬ ਪੂਰੇ ਮੈਨੂੰ ਲੱਗਦਾ ਵੀ ਹੁਣ ਸਾਰੇ ਜਾਣਦੇ, ਤੇ ਸਾਰਿਆਂ ਦੀ ਮਿਹਨਤ ਦੇ ਨਾਲ ਆਪਾਂ ਬਹੁਤ ਵਧੀਆ ਇੱਕ ਚੀਜ਼ ਬਣਾਈ ਹੈ ਜੀ ਇਹ।
ਜੀ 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 ਠੀਕ ਹੈ।
ਹਾਂਜੀ,
ਕਦੋਂ ਤੱਕ ਮਤਲਬ ਸਾਡੇ ਦਰਸ਼ਕਾਂ ਦੇ ਹੱਥਾਂ 'ਚ ਆ ਜਾਊਗਾ ਜਾਂ ਉਹਨਾਂ ਦੇ ਸਾਹਮਣੇ ਆ ਜਾਊਗਾ, ਦੇਖ ਸਕੂਗੇ?
ਇਹ ਇਹ ਬਹੁਤ ਜਲਦੀ, ਵਿਦਇਨ ਨੈਕਸਟ ਮੰਥ ਔਰ ਸੋ। ਬਸ ਅਸੀਂ ਵੀਡੀਓ ਸ਼ੂਟਾਂ ਤੇ ਲੱਗੇ ਹੋਏ ਆ ਆਪਾਂ।
ਜੀ
ਤੀਜਾ ਇੱਕ ਸ਼ੂਟ ਹੋਰ, ਚੌਥਾ ਸ਼ੂਟ ਇੱਕ ਹੋਰ ਕਰਨ ਲੱਗੇ ਆ, ਪਲਾਨ ਕਰ ਰਹੇ ਆ, ਕਿਉਂਕਿ ਮੈਨੂੰ ਦੋ ਕੁ ਮਹੀਨੇ ਹੋ ਗਿਆ ਇਹਨੂੰ ਤੇ ਮੇਰਾ ਹੁਣ ਵਾਪਸੀ ਦਾ ਵੀ ਟਾਈਮ ਹੈਗਾ, ਬਟ ਹੁਣ ਇਹ ਨਹੀਂ ਹੈਗਾ ਹੁਣ ਗੈਪ ਨਹੀਂ ਤੁਹਾਨੂੰ ਮਿਲੂਗਾ ਦੇਖਣ ਨੂੰ, ਕੰਟੀਨਿਊਟੀ ਰਹੇਗੀ।
ਠੀਕ ਹੈ ਜੀ ਜੀ। ਹੁਣ ਕੰਟੀਨਿਊਟੀ ਰਹੇਗੀ ਜੀ।
ਹਾਂਜੀ ਹਾਂਜੀ ਹਾਂਜੀ
ਸੋ ਆਪਾਂ ਹੁਣ ਕਾਫੀ ਗੱਲਾਂ ਕਰ ਲਈਆਂ, ਲਾਸਟ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਆ, ਆਪਣੀ ਮਨ ਦੀ ਗੱਲ ਕੋਈ ਉਹਨਾਂ ਨਾਲ ਸਾਂਝੀ ਕਰਨੀ ਚਾਹੁੰਦੇ?
ਜੀ ਜੀ। ਮਨ ਦੀ ਗੱਲ ਇਹ ਹੈ ਜੀ ਕਿ ਮਿਹਨਤ ਨੂੰ ਫਲ ਜ਼ਰੂਰ ਪੈਂਦਾ,
ਜੀ
ਤੇ ਮਤਲਬ ਇਹ ਇੱਕ ਮੈਂ ਜਨਰਲ ਗੱਲ ਕਰਦਾ ਕਿ ਮਿਹਨਤ, ਮੈਂ ਕਿਉਂਕਿ ਮੇਰੀ ਆਪਣੀ ਲਾਈਫ ਦੇ ਵਿੱਚ ਮੈਂ ਬਹੁਤ ਮਿਹਨਤ ਕੀਤੀ ਹੈ। ਜਦੋਂ ਮੈਂ ਇੱਥੋਂ ਐਜ਼ ਅ ਯੰਗਸਟਰ ਇੰਗਲੈਂਡ ਗਿਆ ਸੀ, ਐਲਬਮ ਬਣਾਈ, ਐਲਬਮ ਬਣਾ ਕੇ ਮਤਲਬ ਜਦੋਂ ਤੱਕ ਆਪਾਂ ਇੱਕ ਰਸਤੇ ਤੇ ਤੁਰਦੇ ਹਾਂ, ਜੇ ਆਪਣੀ ਮਿਹਨਤ ਕਰੀ ਜਾਂਦੇ ਹਾਂ ਨਾ, ਭਾਵੇਂ ਉਹ ਇੱਥੇ ਰਹਿ ਕੇ ਵੀ ਆ, ਕਿਤੇ ਵੀ ਆ ਜੇ।
ਜੀ ਬਿਲਕੁਲ, ਕਿਤੇ ਵੀ ਹੈ, ਠੀਕ ਹੈ, ਮਿਹਨਤ ਹਮੇਸ਼ਾ ਜਿਹੜਾ ਮੁੱਲ ਮੋੜਦੀ ਹੈ ਬੰਦੇ
ਹਾਂਜੀ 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 ਮਤਲਬ ਨੈਗੇਟਿਵਿਟੀ ਬਹੁਤ ਆ ਜਾਂਦੀ ਹੈ, ਉਹ ਹਰੇਕ ਬੰਦੇ ਦਾ ਇੱਕ ਉਹ ਵੀ ਇੱਕ ਇਮੋਸ਼ਨ ਦਾ ਹੀ ਸਾਈਡ ਹੈ, ਆਪਣੇ ਦੁੱਖ ਸੁੱਖ।
ਜੀ। ਇਸ ਬਿਲਕੁਲ
ਜਦੋਂ ਆਪਾਂ ਖੁਸ਼ ਹੁੰਦੇ ਆ ਇੱਕ ਅਲੱਗ ਸਾਡੀ ਵਾਈਬ ਹੁੰਦੀ ਹੈ ਜਦੋਂ, ਤੇ ਉਹ ਨੈਗੇਟਿਵਿਟੀ ਨੂੰ ਕੰਟਰੋਲ ਕਰਕੇ ਮੈਂ ਹਰਦੀਪ ਜੀ ਮਤਲਬ ਮੈਂ ਦੇਖਿਆ ਕਿ ਰਿਲੀਜੀਅਸਲੀ ਨਾ, ਜਿਵੇਂ ਸਾਡੇ ਪਾਠ ਨੇ, ਚੌਪਈ ਸਾਹਿਬ ਦਾ ਪਾਠ ਹੈ ਜਾਂ ਜਪਜੀ ਸਾਹਿਬ ਦਾ ਪਾਠ ਹੈ ਸਵੇਰੇ ਰਹਿ ਉਹ ਚੀਜ਼ਾਂ ਵੀ ਮਤਲਬ ਉਹ ਏਜ ਨਾਲ ਨਹੀਂ, ਏਜ ਜਿਹੜਾ ਯੰਗ ਬੰਦਾ ਉਹ ਸ਼ਾਇਦ ਵੀਹ ਬਾਈ ਸਾਲ ਦੀ ਉਮਰ 'ਚ ਮੈਨੂੰ ਵੀ ਸ਼ਾਇਦ ਇਹ ਚੀਜ਼ਾਂ <laughs> ਲੈਕਚਰ ਹੀ ਲੱਗਣਾ ਸੀ ਵੀ ਯਾਰ, ਪਰ ਮੈਨੂੰ ਲੱਗਦਾ ਵੀ ਮਿਹਨਤ ਕਰੇ ਬੰਦਾ, ਜਿੰਨੀ ਮਿਹਨਤ ਕਰ ਸਕੇ ਦੱਬ ਕੇ ਮਿਹਨਤ ਕਰੇ, ਔਰ ਉਹਦਾ ਫਲ ਜ਼ਰੂਰ ਮਿਲਦਾ।
ਬਿਲਕੁਲ ਜੀ ਜੀ ਠੀਕ ਹੈ, ਨਹੀਂ ਠੀਕ ਹੈ, ਬਿਲਕੁਲ ਜੀ।
ਹਾਂ
ਸੋ ਬਾਬਾ ਨਾਨਕ ਨੇ ਵੀ ਇਹੀ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹਾਂਜੀ ਹਾਂਜੀ
ਸੋ ਵਧੀਆ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ। ਸੋ Ajit WebTV ਨਾਲ ਤੁਸੀਂ ਗੱਲਬਾਤ ਕੀਤੀ ਹੈ, ਸਾਨੂੰ ਸਮਾਂ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much, Hardeep ji. Thank you for having me. Ajit web T V ਤੇ ਸਾਰੇ ਅ, ਸਰੋਤਿਆਂ ਦਾ, ਤੁਹਾਡੇ ਪ੍ਰੋਗਰਾਮ ਸੁਣਨ ਵਾਲਿਆਂ ਦਾ, thank you very much for listening to.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰੇ ਦਾਦੀ ਜੀ ਨੇ, ਮੈਂ ਕਈ ਵਾਰੀ ਅ, ਸਾਡੇ ਉੱਥੇ ਗੁਆਂਢ 'ਚ ਅ, ਮੁੰਡੇ ਤਬਲਾ ਪਲੇ ਕਰਦੇ ਸੀ ਗੁਰਦੁਆਰਾ ਸਾਹਿਬ 'ਚ, ਮੈਂ ਜਦੋਂ ਉੱਥੇ ਕਦੇ ਚੱਲ ਜਾਣਾ ਤਾਂ ਉਹਨਾਂ ਨੇ ਮੈਨੂੰ ਝਿੜਕ ਕੇ ਵਾਪਸ ਆ ਜਾਣਾ।